ਆਈਜੀ ਫਰੀਦਕੋਟ ਰੇਂਜ ਪ੍ਰਦੀਪ ਕੁਮਾਰ ਯਾਦਵ ਨੇ ਮਰਨ ਵਰਤ ਤੇ ਬੈਠੇ ਬੀਕੇਯੂ ਜ਼ਿਲ੍ਹਾ ਪ੍ਰਧਾਨ ਨੂੰ ਜੂਸ ਪਿਲਾ ਕੇ ਤੁੜਵਾਇਆ ਮਰਨ ਵਰਤ, ਦੋਸ਼ੀਆਂ ਖਿਲਾਫ ਜਲਦ ਕਾਰਵਾਈ ਦਾ ਦਿੱਤਾ ਭਰੋਸਾ। ਖਬਰ ਸ਼੍ਰੀ ਮੁਕਤਸਰ ਸਾਹਿਬ ਤੋਂ ਆ। ਆਈਜੀ ਫਰੀਦਕੋਟ ਰੇਂਜ ਪ੍ਰਦੀਪ ਕੁਮਾਰ ਯਾਦਵ ਨੇ ਪਿਛਲੇ ਕੁਝ ਦਿਨਾਂ ਤੋਂ ਖੇਤੀਬਾੜੀ ਵਿਭਾਗ ਦੇ ADO ਸੰਦੀਪ ਕੁਮਾਰ ਬਹਿਲ, DC ਦਫ਼ਤਰ ਸ਼੍ਰੀ ਮੁਕਤਸਰ ਸਾਹਿਬ ਦੇ ਸੀਨੀਅਰ ਸਹਾਇਕ ਦਲਜੀਤ ਸਿੰਘ ਅਤੇ ਮੋਗਾ ਵਿਖੇ ਤਾਇਨਾਤ ਤਹਿਸੀਲਦਾਰ ਲਖਵਿੰਦਰ ਸਿੰਘ, ਜਿਨ੍ਹਾਂ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਥਾਣਾ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਰਚਾ ਦਰਜ ਹੋਇਆ ਸੀ, ਦੀ ਤੁਰੰਤ ਗ੍ਰਿਫਤਾਰੀ ਦਾ ਭਰੋਸਾ ਦਵਾਇਆ। ਜੂਸ ਪਿਲਾ ਕੇ ਮਰਨ ਵਰਤ ਤੇ ਬੈਠੇ ਬੀਕੇਯੂ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਬੁੜਾ ਗੁੱਜਰ ਦਾ ਮਰਨ ਵਰਤ ਖਤਮ ਕਰਵਾਇਆ। ਸ਼੍ਰੀ ਯਾਦਵ ਨੇ ਦੱਸਿਆ ਕਿ ਬੀਕੇਯੂ ਸਿੱਧੂਪੁਰ ਦੀਆਂ ਸਾਰੀਆਂ ਜਾਇਜ਼ ਮੰਗਾਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀਆਂ ਕੀਤੀਆਂ ਜਾਣਗੀਆਂ ਅਤੇ ਜਲਦ ਹੀ ਦੋਸ਼ੀਆਂ ਦੇ ਖਿਲਾਫ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਜਾਵੇਗੀ। ਇਸ ਸੰਬੰਧੀ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਡਾਕਟਰ ਸਚਿਨ ਗੁਪਤਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਦੋਸ਼ੀਆਂ ਖਿਲਾਫ ਥਾਣਾ ਸਿਟੀ ਮੁਕਤਸਰ ਸਾਹਿਬ ਵਿਖੇ ਵੱਖ-ਵੱਖ ਧਾਰਾਵਾਂ ਚਾਰ ਸੌ ਉੱਨੀ, ਚਾਰ ਸੌ ਵੀਹ, ਪੰਜ ਸੌ ਗਿਆਰਾਂ, ਇੱਕ ਸੌ ਵੀਹ ਬੀ, ਛਿਆਹਠ D I T act, F I R number ਇੱਕ ਸੌ ਚੌਦਾਂ ਮਿਤੀ ਬਾਈ ਪੰਜ ਬਾਈ ਤਹਿਤ ਪਰਚਾ ਦਰਜ ਕੀਤਾ ਗਿਆ ਸੀ। ਉਹਨਾਂ ਦੱਸਿਆ ਕਿ ਦੋਸ਼ੀ ਸੰਦੀਪ ਕੁਮਾਰ ਬਹਿਲ ADO ਨੂੰ ਖੇਤੀਬਾੜੀ ਵਿਭਾਗ ਵੱਲੋਂ ਪਹਿਲਾਂ ਹੀ ਸਸਪੈਂਡ ਕੀਤਾ ਜਾ ਚੁੱਕਾ ਹੈ ਅਤੇ ਬਾਕੀ ਦੋਸ਼ੀਆਂ ਖਿਲਾਫ ਵੀ ਸੰਬੰਧਿਤ ਵਿਭਾਗ ਵੱਲੋਂ ਕਾਰਵਾਈ ਜੰਗੀ ਪੱਧਰ ਤੇ ਕੀਤੀ ਜਾ ਰਹੀ ਹੈ, ਜੋ ਦੋਸ਼ੀਆਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾ ਸਕਣ। ਇਸ ਮੌਕੇ ਤੇ ਗਗਨਦੀਪ ਸਿੰਘ ਐਸਡੀਐਮ ਸ਼੍ਰੀ ਮੁਕਤਸਰ ਸਾਹਿਬ, ਸਰਦਾਰ ਗੁਰਦੀਪ ਸਿੰਘ ਮਾਨ ਜ਼ਿਲ੍ਹਾ ਲੋਕ ਸੰਪਰਕ ਅਫਸਰ ਤੋਂ ਇਲਾਵਾ ਕਿਸਾਨ ਵੀ ਮੌਜੂਦ ਸਨ। ਆਓ ਦੇਖਦੇ ਹਾਂ ਮਨਜੀਤ ਸਿੰਘ ਦੀ ਪੂਰੀ ਰਿਪੋਰਟ। ਜੇ ਤੁਹਾਨੂੰ ਸਾਡੀ ਰਿਪੋਰਟ ਵਧੀਆ ਲੱਗੀ ਤਾਂ ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ।
आज किसानों को जो विश्वास दिलाया गया, क्या विश्वास आश्वासन दिया गया आपकी तरफ से?
देखिए, मेरी इनके अगुवाओं के साथ जो हमारे किसान जथेबंदी यहाँ अपना प्रोटेस्ट कर रही थी, उनके अगुआ ਦੇ ਨਾਲ ਗੱਲਬਾਤ ਹੋਈ ਹੈ।
ਆ ਤਾਰ ਪਾਸੇ ਕਰੋ ਯਾਰ।
इसमें ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੈ। ਜਿਹੜੇ ਵੀ इसमें ਦੋਸ਼ੀ ਹੈ, उनकी ਜਲਦ ਤੋਂ ਜਲਦ ਆਪਾਂ ਅਰੈਸਟ ਇੰਸ਼ੋਰ ਕਰਾਏਂਗੇ। ਇਹਦੇ ਵਿੱਚ ਕੋਈ ਢਿੱਲਾ ਲਾਵਲੀ ਨਹੀਂ ਹੋਗੀ।
ਥੱਲੇ ਕਰ ਲਓ ਯਾਰ।
ਮੇਰੇ ਵੱਲੋਂ ਖੁਦ ਇਹਦੀ ਚੀਜ਼ ਕੀ ਸੁਪਰਵਿਜ਼ਨ ਹੋ ਰਹੀ ਹੈ ਐਂਡ ਵੈਰੀ ਸੂਨ ਜਿਹੜੇ ਵੀ ਦੋਸ਼ੀ ਜਿਸ ਮਾਮਲੇ ਦੇ ਇਹਨਾਂ ਨੇ ਅ, ਸਾਡੇ ਕੋਲ ਉਜਾਗਰ ਕੀਤਾ ਹੈ ਕਿ ਪ੍ਰੋਟੈਸਟ ਕਰ ਰਹੀ, ਉਹਨਾਂ को ਆਪਾਂ ਜਲਦੀ ਅਰੈਸਟ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਬਣਦੀ ਲੋੜੀਂਦੀ ਕਾਰਵਾਈ ਹੈ, ਉਹ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਯਾਰ ਆ ਤਾਰ।
ਹੁਣ ਤੱਕ ਸਰ, ਕੁਝ ਹੁਣ ਤੱਕ ਦੀ ਪ੍ਰਾਪਤੀ ਸਰ, ਕੋਈ ਅਰੈਸਟ ਕੀਤਾ ਜਾਂ ਕੋਈ
ਯਾਰ ਬਾਈ ਪਾਸੇ ਕਰ ਲੈ ਯਾਰ ਆਹ ਅਨਮੋਲ।
देखिए, investigation at very advance stage ਹੈ ਜੀ।
ਕਿੰਨਾ ਕੁ?
ਅਨਮੋਲ, ਪਾਸੇ ਕਰ ਲੈ ਬਾਈ ਯਾਰ।
ਮੈਂ ਮੈਂ ਸਾਰਾ जब मुकम्मल हो जाएगा ਤਾਂ ਹੀ ਮੈਂ ਸ਼ੇਅਰ ਕਰੂੰਗਾ ਜੀ।
ਅਨਮੋਲ, ਥੱਲੇ ਕਰ ਲੈ ਯਾਰ।
ਬਟ इसमें ਇਹ ਬਿਲਕੁਲ ਗੱਲ ਕਲੀਅਰ ਹੈ ਕਿ ਜਿਹੜੇ ਦੋਸ਼ੀ ਹੈ, ਉਹ ਜਲਦੀ ਹੀ ਸਾਰੇ ਦੋਸ਼ੀ ਫੜ ਕੇ ਜਿਹੜੀ ਵੀ ਲੋੜੀਂਦੀ ਸਖਤ ਸਖਤ ਕਾਨੂੰਨੀ ਕਾਰਵਾਈ ਉਹ ਕੀਤੀ ਜਾ ਰਹੀ ਹੈ।
ਬਲਕਰਨ। Okay sir.
ਸਤਿਕਾਰਯੋਗ ਪ੍ਰਧਾਨ ਸਾਹਿਬ ਡੱਲੇਵਾਲ ਜੀ ਤੇ ਸਤਿਕਾਰਯੋਗ ਸੰਗਤ, ਮੇਰੀ ਅ, ਪ੍ਰਧਾਨ ਜੀ ਨਾਲ ਅ, ਲਗਾਤਾਰ ਮੈਂ ਆਪਾਂ ਟੱਚ 'ਤੇ ਸੀ।
ਪਿੱਛੇ ਕਰੀ ਬੂਟੇ ਫੋਨ।
ਜਿਹੜੇ ਸਾਰੇ ਮੁੱਦੇ ਸੀ, ਆਪਾਂ ਆਪਣੀ ਗਹਿਨਤਾ ਸੇ ਇਹਦੀ ਵਿਵੇਚਨਾ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਚੱਲ ਰਹੀ ਸੀ ਤੇ ਹੁਣ ਆਪਾਂ ਸਪੈਸ਼ਲ ਟੀਮ ਲਗਾਈ ਹੋਈ ਹੈ। ਇਹਦੇ ਖਿਲਾਫ ਜਿੰਨੇ ਵੀ ਐਵੀਡੈਂਸ ਹੈ, ਉਹ ਆਪਾਂ ਇਕੱਠ ਕਰ ਰਹੇ ਹਾਂ ਔਰ ਇਹ ਬੰਦਾ ਛੇਤੀ ਫੜਾ ਜਾਏਗਾ ਔਰ ਆਪਾਂ ਇਨਸ਼ੋਰ ਕਰਾਂਗੇ ਇਹਨਾਂ ਨੂੰ ਜਿੰਨੀ ਸਖਤ ਸਖਤ ਕਾਨੂੰਨੀ ਸਜ਼ਾ ਹੈ, ਉਹ ਦਿੱਤੀ ਜਾਵੇਗੀ ਜੀ। ਇਹ ਮੇਰਾ ਮੈਂ ਤੁਹਾਨੂੰ ਸਭ ਨੂੰ ਵਿਸ਼ਵਾਸ ਦਿਲਾਉਂਦਾ ਜੀ। Thank you.
ਬਹੁਤ ਬਹੁਤ ਧੰਨਵਾਦ ਸਰ।
ਚਲੋ, ਆਈਜੀ ਸਾਹਿਬ ਨੇ ਵਿਸ਼ਵਾਸ ਦਵਾਇਆ। ਅੱਜ ਜਿਹੜਾ ਆਪਣਾ ਪ੍ਰੋਟੈਸਟ ਹੋਣਾ ਸੀ, ਉਹ ਆਪਾਂ ਪਹਿਲੇ ਹੀ ਆਲਰੇਡੀ ਮੈਂ ਪਹਿਲੇ ਹੀ ਦੱਸਤਾ ਸੀਗਾ ਕਿ ਆਪਾਂ ਸੜਕਾਂ ਦੇ ਉੱਤੇ ਨਹੀਂ। ਸੁਖਦੇਵ ਸਿੰਘ ਅੱਜ ਤੋਂ ਮਰਨ ਵਰਤ ਛੱਡਤਾ। ਇਹ ਆਹਿਸਤਾ ਆਹਿਸਤਾ ਟ੍ਰੀਟਮੈਂਟ ਥੋੜੀ ਇਹਨਾਂ ਦੀ ਕਰਵਾਵਾਂਗੇ, ਦੇਖਾਂਗੇ ਕਿ ਕੀ ਕੀ ਲੋੜ ਹੈ। ਜਿਹੜਾ ਸਿੰਬੋਲਿਕ ਧਰਨਾ ਉਹ ਇੱਥੇ ਚੱਲੂਗਾ, ਉਹ ਆਰਾਮ ਨਾਲ ਇੱਕ, ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਅੱਗੇ ਫਿਰ ਦੇਖਾਂਗੇ। ਮੈਨੂੰ ਲੱਗਦਾ ਨਹੀਂਗਾ, ਉਮੀਦ ਹੈ ਕਿ ਰਿਜ਼ਲਟ ਵਧੀਆ ਆਉਣਗੇ, ਪਰ ਫਿਰ ਵੀ ਜੇ ਕਿਤੇ ਕੋਈ ਕਸਰ ਰਹਿੰਦੀ ਹੈ ਤਾਂ ਫਿਰ ਜਿਹੜਾ ਧਰਨਾ ਲਾਉਣ ਦੀ ਲੋੜ ਪੈਂਦੀ ਹੈ। ਜਿੰਨੇ ਇਹਨਾਂ ਨੇ ਦਿਨ ਲਏ, ਇਹਨਾਂ ਨੂੰ ਦੋ ਦਿਨ ਉਹ ਤੋਂ ਵੱਧ ਦੇਵਾਂਗੇ। ਇਹਨਾਂ ਨੇ ਚਾਰ ਕੁ ਦਿਨਾਂ ਦੀ ਸਾਡੇ ਕੋਲੋਂ ਮੰਗ ਕੀਤੀ ਹੈ, ਆਪਾਂ ਚਾਰ ਦੀ ਬਜਾਏ ਬੇਸ਼ੱਕ ਹਫਤਾ ਦੇ ਦਈਏ, ਲੇਕਿਨ ਉਸ ਤੋਂ ਬਾਅਦ ਫਿਰ ਜਿਹੜੇ ਦਫ਼ਤਰ ਵੱਲੋਂ ਕੋਈ ਕਮੀ ਹੋਏਗੀ, ਫਿਰ ਆਪਾਂ ਨੂੰ ਸ਼ਾਇਦ ਉਹ ਦਫ਼ਤਰ ਵੱਲ ਜਾਣ ਦੀ ਲੋੜ ਪਈ ਤਾਂ ਫਿਰ ਲੋਕ ਦੇਖਾਂਗੇ। ਓਨੇ ਚਿਰ ਲਈ ਸਿੰਬੋਲਿਕ ਧਰਨਾ ਇੱਥੇ ਆਪਣਾ ਚੱਲੇਗਾ। ਥੋੜੀ ਗਿਣਤੀ ਦੇ ਵਿੱਚ ਬੈਠ ਕੇ ਤੁਸੀਂ ਇਸ ਪ੍ਰੋਟੈਸਟ ਨੂੰ ਜਾਰੀ ਰੱਖਣਾ ਹੈ ਔਰ ਬਾਕੀ ਸਾਰੇ ਸਾਥੀ ਆਪਣਾ ਆਪਣਾ ਕੰਮ ਕਰਨ ਔਰ ਤੀਹ ਵਾਲੇ ਪ੍ਰੋਗਰਾਮ ਦੀ ਤਿਆਰੀ ਕਰਨੀ ਹੈ ਔਰ ਉਸ ਤੋਂ ਅੱਗੇ ਜਿਹੜਾ ਫਿਰ ਆਪਾਂ ਚੰਡੀਗੜ੍ਹ ਦਾ ਕਰਾਂਗੇ, ਫਿਰ ਅੱਗੇ ਉਹਦੀ ਤਿਆਰੀ ਵੀ ਕਰਨੀ ਹੈ। ਸੋ ਉਹਨਾਂ ਗੱਲਾਂ ਵੱਲ ਆਪਾਂ ਜੁਟ ਜਾਈਏ ਇਧਰੋਂ।